ਹੈਲੋ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿਵੇਂ ਸਾਰੇ ਜਣੇ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਦੋਸਤੋ, ਖੇਤ ਆਏ ਹੋਏ ਆ ਤੇ ਇੱਧਰ ਜੋ ਸਬਜ਼ੀਆਂ ਲਗਾਈਆਂ, ਪਹਿਲਾਂ ਵੀ ਤੁਹਾਨੂੰ ਕਈ ਵਾਰ ਦਿਖਾਈਆਂ ਆ, ਤੇ ਅੱਜ ਦੁਬਾਰਾ ਫੇਰ ਆਪਾਂ ਇੱਕ ਵਾਰ ਸੋਚਿਆ ਇਹ ਸਬਜ਼ੀ ਤੁਹਾਨੂੰ ਦਿਖਾ ਦਈਏ। ਪਹਿਲੀ ਜੋ ਖਾਲੀ ਦੇ ਵਿੱਚ ਆਪਾਂ ਨੇ ਹਰੇ ਮਟਰ ਲਗਾਏ ਹੋਏ ਆ, ਕਾਫੀ ਵਧੀਆ ਹੋ ਰਹੇ ਆ। ਤੇ ਅੱਗੇ ਤੁਸੀਂ ਦੇਖ ਰਹੇ ਹੋ ਜੋ ਕਿ ਆਪਾਂ ਨੇ ਆਲੂ ਲਗਾਏ ਆ, ਤੇ ਇਹ ਆਲੂਆਂ ਦੀ ਜੋ ਆਪਾਂ ਨੇ ਬਿਜਾਈ ਕੀਤੀ ਆ, ਇਹ ਬਿਲਕੁਲ ਔਰਗੈਨਿਕ ਆਲੂ ਆ। ਇਹਦੇ ਵਿੱਚ ਆਪਾਂ ਨੇ ਕੋਈ DAP ਖਾਦ ਬਿਜਾਈ ਟਾਈਮ ਨਹੀਂ ਪਾਈ। ਉਸ ਤੋਂ ਬਾਅਦ ਕੋਈ ਇਹਦੇ ਉੱਪਰ ਆਪਾਂ ਨੇ ਕੋਈ ਯੂਰੀਆ ਖਾਦ ਜਾਂ ਕੋਈ ਹੋਰ ਰੇਹ ਸਪਰੇਅ ਦੀ ਆਪਾਂ ਵਰਤੋਂ ਨਹੀਂ ਕੀਤੀ। ਤੇ ਐਦਾਂ ਦੀਆਂ ਸਬਜ਼ੀਆਂ ਵੱਧ ਤੋਂ ਵੱਧ ਕਿਸਾਨਾਂ ਨੂੰ ਲਗਾਉਣੀਆਂ ਚਾਹੀਦੀਆਂ। ਜੇ ਕੋਈ ਵੇਚਣ ਵਾਸਤੇ ਲਗਾ ਸਕਦਾ ਆ ਤਾਂ ਬੜੀ ਵਧੀਆ ਗੱਲ ਆ, ਨਹੀਂ ਤਾਂ ਫਿਰ ਆਪਦੇ ਖਾਣ ਲਈ ਤਾਂ ਜ਼ਰੂਰ ਇਸ ਤਰ੍ਹਾਂ ਔਰਗੈਨਿਕ ਜੋ ਸਬਜ਼ੀਆਂ ਤੇ ਹੋਰ ਵੀ ਕੋਈ ਫਸਲਾਂ ਜੋ ਵੀ ਆਪਾਂ ਉਗਾ ਸਕਦੇ ਹਾਂ, ਉਹਨਾਂ ਦੀ ਬਿਜਾਈ ਕੀਤੀ ਜਾਵੇ। ਤਾਂ ਇੱਧਰ ਆਪਣੇ ਲਸਣ ਦੀ ਬਿਜਾਈ ਕੀਤੀ ਹੋਈ ਆ, ਅੱਗੇ ਮੇਥਰਾ ਆ ਤੇ ਇੱਧਰ ਪੱਠੇ ਆ। ਪੱਠਿਆਂ ਦੇ ਵਿੱਚ ਵੀ ਕੋਈ ਆਪਾਂ ਨੇ ਕੋਈ ਰੇਹ ਸਪਰੇਅ ਨਹੀਂ ਪਾਈ। ਤੇ ਇੱਧਰ ਆਪਾਂ ਜੋ ਲਗਾਏ ਹੋਏ ਆ ਗੰਨੇ, ਤੇ ਗੰਨੇ ਜੋ ਲਗਾਏ ਆ ਤੇ ਇਹਦਾ ਆਪਾਂ ਜੋ ਗੁੜ ਬਣਾਉਣਾ ਆ, ਤੇ ਉਸ ਤੋਂ ਪਹਿਲਾਂ ਜਿਵੇਂ ਜਿਵੇਂ ਆਪਾਂ ਖੇਤ ਚੱਕਰ ਲਾਉਂਦੇ ਆ ਤੇ ਆਪਾਂ ਗੰਨਾ ਜ਼ਰੂਰ ਚੂਪਦੇ ਆ, ਕਿਉਂਕਿ ਗੰਨਾ ਚੂਪਣ ਦੇ ਬਹੁਤ ਹੀ ਜ਼ਿਆਦਾ ਫਾਇਦੇ ਆ। ਇਹ ਦੇਖ ਸਕਦੇ ਹੋ ਤੁਸੀਂ, ਆਪਣੇ ਹੱਥ 'ਚ ਗੰਨਾ ਆ ਤੇ ਇਹਦੀਆਂ ਜੋ ਛਿਲਕਾ ਆਪਾਂ ਨੇ ਉਤਾਰਾ ਆ ਤੇ ਥੋੜ੍ਹਾ ਗੰਨਾ ਅੱਗੇ ਵੀ ਪਿਆ ਆ। ਤੇ ਇਹਦੀ ਆਪਾਂ ਗੱਲ ਕਰ ਰਹੇ ਸੀ ਤੇ ਗੰਨਾ ਚੂਪਣ ਦੇ ਜੋ ਫਾਇਦੇ ਆ ਵੀਰੋ, ਕਿ ਇਹਦੇ ਨਾਲ ਦੰਦ ਬਹੁਤ ਹੀ ਜ਼ਿਆਦਾ ਮਜ਼ਬੂਤ ਰਹਿੰਦੇ ਆ, ਦੰਦਾਂ ਦੀ ਐਕਸਰਸਾਈਜ਼ ਹੁੰਦੀ ਆ, ਕਿਉਂਕਿ ਪੁਰਾਣੇ ਜੋ ਬਜ਼ੁਰਗ ਗੰਨੇ ਚੂਪਿਆ ਕਰਦੇ ਸੀ ਤੇ ਉਹਨਾਂ ਦੇ ਦੰਦ ਬਹੁਤ ਹੀ ਮਜ਼ਬੂਤ ਹੋਇਆ ਕਰਦੇ ਸੀ, ਕਿਉਂਕਿ ਕਦੇ ਆਪਾਂ ਸੁਣਿਆ ਨਹੀਂ ਸੀ ਕਿ ਦੰਦਾਂ ਦੇ ਵਿੱਚ ਕੋਈ ਕੀੜਾ ਲੱਗ ਗਿਆ ਜਾਂ ਦੰਦ ਉਮਰ ਤੋਂ ਪਹਿਲਾਂ ਟੁੱਟ ਗਏ। ਪਰ ਹੁਣ ਦੇ ਜਿੰਨੇ ਵੀ ਕੋਈ ਨੌਜਵਾਨੀ ਆ ਜਾਂ ਬੱਚੇ ਆ ਜਾਂ ਇਸ ਤੋਂ ਪਹਿਲਾਂ ਵੀ ਕੋਈ 10-15 ਸਾਲ ਦੇ ਜੋ ਲੋਕ ਆ, ਤੇ ਕਾਫੀ ਦੰਦਾਂ ਦੇ ਵਿੱਚ ਜੋ ਕਮਜ਼ੋਰੀ ਆਉਣੀ ਸ਼ੁਰੂ ਹੋਈ ਆ ਤੇ ਦੰਦ ਜਲਦੀ ਟੁੱਟ ਜਾਂਦੇ ਆ। ਤੇ ਇਸ ਕਰਕੇ ਦੋਸਤੋ, ਜਿਨ੍ਹਾਂ ਕੋਲ ਵੀ ਖੇਤੀ ਆ, ਖੇਤਾਂ ਦੇ ਵਿੱਚ ਗੰਨੇ ਜ਼ਰੂਰ ਬੀਜਿਆ ਕਰੋ ਤੇ ਉਹੀ ਗੰਨੇ ਜਦੋਂ ਹੀ ਹੋ ਜਾਣ ਤਾਂ ਉਹਨਾਂ ਨੂੰ ਚੂਪਿਆ ਵੀ ਜ਼ਰੂਰ ਕਰੋ, ਤਾਂ ਜੋ ਦੰਦਾਂ ਦੀ ਐਕਸਰਸਾਈਜ਼ ਹੋ ਸਕੇ, ਦੰਦ ਮਜ਼ਬੂਤ ਬਣਨ। ਧੰਨਵਾਦ।